ਪਰਚੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਸਰ, ਪੁਲਿਸ ਜਰਾ ਸਰਾਸਰ ਧੱਕਾ ਕਰ ਰਹੀ ਹੈ, ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ। ਸਾਨੂੰ ਰਾਤੀ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਮੁੰਡਾ ਬਿਲਕੁਲ ਨਿਰਦੋਸ਼ ਹੈ। ਪਿੰਡ ਦੇ ਸਰਪੰਚ ਨੇ ਵੀ ਕਹਿਤਾ ਕਿ ਮੁੰਡਾ ਮੇਰੇ ਕੋਲ ਖੜਾ ਸੀ, ਬਿਲਕੁਲ ਵਿੱਚ ਇਨਵੋਲਵ ਨਹੀਂ ਹੈਗਾ। ਉਹਦੇ ਕੋਲ ਬੰਦਾ ਖੜਾ ਹੋਇਆ ਸੀ, ਉਹਦੇ ਕੋਲੋਂ ਬਾਂਹ ਫੜ ਕੇ ਲੈ ਗਿਆ। ਹੁਣ ਕਹਿੰਦੇ ਨੇ ਇਹ ਪਰਚਾ ਕੱਟਤਾ, ਕੋਰਟ 'ਚ ਪੇਸ਼ ਕਰਨਾ ਹੈ।
ਇਹ ਸਰਾਸਰ ਧੱਕੇਸ਼ਾਹੀ ਆ। ਜਿਹੜੇ ਬੰਦੇ ਪੁਲਿਸ ਦੀ ਸ਼ਹਿ ਤੇ ਹੀ ਨਸ਼ਾ ਵੇਚਦੇ ਹੋਣ, ਪੁਲਿਸ ਦੇ ਹੀ ਗਲ ਪੈਂਦੇ ਹੋਣ, ਪੁਲਿਸ ਦਾ ਹੀ ਸਿਰ ਪਾੜਦੇ ਹੋਣ, ਉਹ ਫੜੇ ਨਾ ਜਾਣ ਤੇ ਜਿਹੜਾ ਕੋਈ ਜਵਾਬ ਫੜਿਆ ਉਹਨੂੰ ਫੜ ਕੇ ਦੂਜੇ ਦੇ ਬੰਦ ਕਰੋ। ਪਰਚੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸਾਡੇ ਕੋਲ ਮੁਕੱਦਮਾ ਦਰਜ ਹੈ ਜੀ। ਸਾਡੀ ਪੁਲਿਸ ਪਾਰਟੀ ਗਈ ਸੀ ਰੇਡ ਕਰਨ ਵਾਸਤੇ, ਉਹਦੇ ਸੱਟਾਂ ਮਾਰੀਆਂ। ਇੱਕ ਜਿਹੜਾ ਮੇਨ ਦੋਸ਼ੀ ਹੈ, ਉਹਦੇ ਘਰ ਇਹ ਵੀ ਦੋਸ਼ੀ ਉੱਥੇ ਮੌਜੂਦ ਸੀ, ਉਹਨਾਂ ਦੇ ਨਾਲ ਸੀ।
ਵੱਡੀ ਗਿਣਤੀ 'ਚ ਇਕੱਤਰ ਲੋਕਾਂ ਨੇ ਅੱਜ ਪੁਲਿਸ ਥਾਣਾ ਸਦਰ ਫਿਰੋਜ਼ਪੁਰ ਦੇ ਬਾਹਰ ਖੜ੍ਹ ਕੇ ਭਾਰੀ ਰੋਸ ਪ੍ਰਦਰਸ਼ਨ ਕੀਤਾ। ਥਾਣੇ ਦੇ ਬਾਹਰ ਧਰਨਾ ਮਾਰ ਪੁਲਿਸ ਤੇ ਧੱਕੇਸ਼ਾਹੀ ਕਰਨ ਦੇ, ਨਿਰਦੋਸ਼ ਨੌਜਵਾਨ ਨੂੰ ਫੜ ਕੇ ਅੰਦਰ ਕਰਨ ਦੇ ਗੰਭੀਰ ਦੋਸ਼ ਲਗਾਏ। ਇਸ ਧਰਨੇ ਦੀ ਅਗਵਾਈ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਕਰ ਰਹੀ ਸੀ। ਉਹਨਾਂ ਕਿਹਾ ਕਿ ਬੀਤੇ ਦਿਨ ਪੁਲਿਸ ਅਤੇ ਨਸ਼ਾ ਤਸਕਰਾਂ ਦੌਰਾਨ ਹੋਈ ਝੜਪ 'ਚ ਇੱਕ ਨਿਰਦੋਸ਼ ਨੌਜਵਾਨ ਨੂੰ ਫੜ ਕੇ ਅੰਦਰ ਕਰ ਦਿੱਤਾ ਹੈ, ਪਰਚਾ ਦਰਜ ਕਰ ਦਿੱਤਾ ਹੈ, ਜੋ 12ਵੀਂ ਕਲਾਸ ਦਾ ਵਿਦਿਆਰਥੀ ਹੈ, ਜਿਸ ਦੇ ਭਵਿੱਖ ਨਾਲ ਖਿਲਵਾੜ ਹੈ, ਜੋ ਸਹਿਣ ਨਹੀਂ ਕੀਤਾ ਜਾਵੇਗਾ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਕਹਿਣਾ ਹੈ ਲੋਕਾਂ ਦਾ।
ਸਰ, ਸਾਡੇ ਇੱਥੇ ਇੱਕ ਨੌਜਵਾਨ ਹੈ ਮੁੰਡਾ ਪ੍ਰਿੰਸ ਬਾਰੇਕੇ ਤੋਂ, ਜਿਹੜਾ ਪਲੱਸ 2 ਦਾ ਵਿਦਿਆਰਥੀ ਹੈ। ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਕੱਲ ਪਿੰਡ ਲੰਗੇਆਣੇ ਤੋਂ। ਉਹਦਾ ਕਾਰਨ ਇਹ ਕਿ ਉੱਥੇ ਕੋਈ ਬਲੈਕੀਆ ਬਗੀਚਾ ਸਿੰਘ, ਉਹਨੂੰ ਇਹਨਾਂ ਨੇ ਗ੍ਰਿਫਤਾਰ ਕਰਨ ਗਏ ਸੀ। ਉਹਨਾਂ ਨੇ ਇਹਨਾਂ ਦੇ ਮੁਲਾਜ਼ਮ ਦੇ ਸੱਟਾਂ ਮਾਰੀਆਂ ਨੇ। ਸਾਡੀ ਪੁਲਿਸ ਨਾਲ ਵੀ ਇਸ ਗੱਲ ਤੇ ਬਹਿਸ ਚੱਲ ਰਹੀ, ਜਿਹੜਾ ਬੰਦਾ ਦੋਸ਼ੀ ਹੈ ਉਹਨੂੰ ਬੇਸ਼ੱਕ ਦੀ ਤੁਸੀਂ ਫਾਹੇ ਲਾਓ, ਅਸੀਂ ਉਹਦੇ ਮਗਰ ਨਹੀਂ ਆਉਂਦੇ। ਸਾਡਾ ਇਹ ਕਹਿੰਦੇ ਤੁਹਾਡਾ ਮੁੰਡਾ ਕਰਨ ਕੀ ਗਿਆ? ਐਸਐਚਓ ਸਾਹਿਬ ਹੁਣੇ ਪੁੱਛ ਰਹੇ ਵੀ ਕਹਿੰਦੇ ਤੁਹਾਡਾ ਮੁੰਡਾ ਕਰਨ ਕੀ ਗਿਆ? ਸਾਡਾ ਮੁੰਡਾ ਕੀ ਕਰਨ ਗਿਆ? ਸਾਡੇ ਮੁੰਡੇ ਦਾ ਦੋਸਤ ਹੈ, ਉਹਦੇ ਦੋਸਤ ਦੇ ਤਾਏ ਦੇ ਚੈਸਟ ਵਿੱਚ ਦਰਦ ਹੁੰਦੀ ਹੈ, ਉਹ ਬਿਮਾਰ ਬੰਦਾ। ਪਿੰਡਾਂ 'ਚ ਅਕਸਰ ਕਹਿੰਦੇ ਆ ਵੀ ਇਹਨੂੰ ਮਾੜੀ ਮੋਟੀ ਕੋਈ ਜੜੀ ਬੂਟੀ ਫੀਮ ਫੂਮ ਲਿਆ ਕੇ ਦੇ ਦਿਓ, ਇਹ ਬਚ ਜੂਗਾ। ਉਹ ਮੁੰਡਾ 2000 ਰੁਪਈਆ ਪਾ ਕੇ 2 ਦਿਨ ਸ਼ਹਿਰ 'ਚ ਲੱਭਦਾ ਫਿਰਦਾ ਵੀ ਮੇਰੇ ਦਾਦੇ ਦੀ ਜਾਨ ਬਚ ਜੂਗੀ, ਕਿਤੋਂ ਭੋਰਾ ਫੀਮ ਲੈ ਦਿਓ। ਉਹਨਾਂ ਨੇ ਦੱਸਤਾ ਵੀ ਫਲਾਣਾ ਪਿੰਡ, ਉੱਥੇ ਉਹ ਮਿਲਦੀ, ਸ਼ਰੇਆਮ ਮਿਲਦੀ, ਉੱਥੋਂ ਜਾ ਕੇ ਕਿਉਂ ਨਹੀਂ ਲਿਆਉਂਦੇ? ਪਹਿਲਾਂ ਸਵਾਲ ਇਹ ਵੀ ਸ਼ਰੇਆਮ ਮਿਲਦੀ ਹੈ, ਸਭ ਨੂੰ ਪਤਾ ਹੈ। ਉੱਥੇ ਇਹ ਮੁੰਡੇ ਗਏ, ਜਦੋਂ ਮੌਕੇ ਤੇ ਉੱਥੇ ਪਹੁੰਚੇ ਤਾਂ ਪੁਲਿਸ ਨੇ ਰੇਡ ਮਾਰੀ ਤੇ ਉਹਨਾਂ ਬਲੈਕੀਆਂ ਨੇ ਪੁਲਿਸ ਤੇ ਹਮਲਾ ਕੀਤਾ।
ਉਹਨਾਂ ਬਲੈਕੀਆਂ ਨੇ ਇਹਨਾਂ ਦਾ ਸਿਰ ਪਾੜਿਆ, ਇਹਨਾਂ ਨਾਲ ਜੋ ਵੀ ਕੀਤਾ ਪੁਲਿਸ ਨੂੰ ਪਤਾ। ਉਹ ਬੰਦੇ ਭੱਜ ਗਏ, ਉਹਨਾਂ ਚੋਂ ਕੋਈ ਪੁਲਿਸ ਨੇ ਨਹੀਂ ਫੜਿਆ। ਇਹ ਮੌਕੇ ਤੇ ਖੜੇ ਸੀ ਤੇ ਉੱਥੋਂ ਅਰੈਸਟ ਕਰ ਲਿਆ ਉੱਥੇ।
ਇਹ ਦੋਸ਼ ਤੁਹਾਡੇ ਤੇ ਲਾ ਰਹੇ ਨੇ।
ਜੀ ਬਿਲਕੁਲ, ਸੁਣੋ ਗੱਲ, ਮੈਂ ਕਹਿਣੀ ਚਾਹੁੰਦਾ। ਉੱਥੋਂ ਦਾ ਸਾਬਕਾ ਸਰਪੰਚ ਆ, ਉਹਨੇ ਵੀ ਕਿਹਾ ਵੀ ਇਹ ਮੁੰਡਿਆਂ ਦਾ ਕੋਈ ਕਸੂਰ ਨਹੀਂ, ਇਹ ਮੁੰਡੇ ਬੇਕਸੂਰ ਨੇ, ਨਾ ਇਹ ਪੁਲਿਸ ਦੇ ਗਲ ਪਏ ਨੇ, ਨਾ ਇਹਨਾਂ ਨੇ ਕੋਈ ਗੱਲ ਕੀਤੀ ਆ। ਰਾਤ ਤੋਂ ਅਸੀਂ ਇੱਥੇ ਆ ਕੇ ਬੈਠੇ ਆ, ਸਾਨੂੰ ਸਾਰੇ ਸੀਨੀਅਰ ਅਧਿਕਾਰੀਆਂ ਨੇ ਵਿਸ਼ਵਾਸ ਸੀ ਕਿ ਵੇਖੋ ਜਨਾਬ, ਸਾਡੇ ਜਵਾਕਾਂ ਨੇ ਆਹ ਗਲਤੀ ਕੀਤੀ ਆ ਵੀ ਆਪਦੀ ਦਾਦੇ ਲਈ ਉਹ ਲੱਭਦੇ ਫਿਰਦੇ ਉੱਥੇ ਪਹੁੰਚ ਗਏ। ਸਾਡਾ ਪੁਲਿਸ ਦੇ ਨਾਲ ਕੋਈ ਸਾਡਾ ਰੌਲਾ ਨਹੀਂ, ਕੋਈ ਸਾਡਾ ਬੱਚਾ ਪੁਲਿਸ ਦੇ ਗਲ ਨਹੀਂ ਪਿਆ। ਤਾਂ ਇਹ ਸਾਨੂੰ ਰਾਤ ਵਿਸ਼ਵਾਸ ਵੀ ਦਵਾਇਆ ਗਿਆ ਕਿ ਹਾਂ ਠੀਕ ਹੈ, ਤੁਹਾਡੇ ਮੁੰਡਾ ਬੇਕਸੂਰ ਹੈ, ਛੱਡ ਦਿਆਂਗੇ। ਸਵੇਰੇ ਰਾਤ 11 ਵਜੇ ਅਸੀਂ ਤੋਂ ਗਏ ਆ। ਅਸੀਂ ਪੁਲਿਸ ਦੇ ਜਿੰਨੇ ਵੀ ਸੀਨੀਅਰ ਅਧਿਕਾਰੀਆਂ ਨਾਲ ਮੈਂ ਖੁਦ ਗੱਲ ਕੀਤੀ। ਅਸੀਂ ਕਿਉਂ ਸਾਰੀ ਗਲਤ ਗੱਲ ਨਹੀਂ, ਅਸੀਂ ਪਹਿਲਾਂ ਦੱਸਿਆ ਵੀ ਸਾਡੇ ਜਵਾਕਾਂ ਨੇ ਇੰਨੀ ਗਲਤੀ ਹੈਗੀ ਆ, ਅਸੀਂ ਇਹ ਗੱਲ ਤੋਂ ਮੁਨਕਰ ਨਹੀਂ ਹੈਗੇ। ਪਰ ਰਾਤ ਸਾਨੂੰ ਵਿਸ਼ਵਾਸ ਹੋਇਆ ਵੀ ਤੁਹਾਨੂੰ ਸਵੇਰੇ ਬੰਦਾ ਦੇ ਦਾਂਗੇ, ਹੁਣ ਤੁਸੀਂ ਜਾਓ ਘਰਾਂ ਨੂੰ। ਅਸੀਂ ਵਿਸ਼ਵਾਸ ਲੈ ਕੇ ਜਾਣੇ ਸੀ, ਅਸੀਂ ਗਏ। ਹੁਣ ਸਵੇਰੇ ਆ ਸਾਨੂੰ ਪਤਾ ਲੱਗਾ ਵੀ ਉਹ ਪਰਚਾ ਜਿਹੜਾ ਕੱਟਿਆ ਗਿਆ ਉਹਨਾਂ ਤੇ, ਉਹਦੇ ਵਿੱਚ 307 ਦੇ ਵਿੱਚ ਇਸ ਸਾਡੇ ਜਵਾਕ ਨੂੰ ਵੀ ਪਾ ਦਿੱਤਾ ਗਿਆ।
ਤੁਹਾਡਾ ਬੰਦਾ ਅਰੈਸਟ ਹੈ ਜੀ?
ਜੀ ਬਿਲਕੁਲ, ਰਾਤ ਦਾ ਇਸ ਥਾਣੇ ਦੇ ਵਿੱਚ ਆ ਔਰ ਅਸੀਂ ਹੁਣ ਉਹਨੂੰ ਮਿਲੇ ਸੀਗੇ।
ਪਰ ਤੁਹਾਡੇ ਵੱਲੋਂ ਇੱਕ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਅਫੀਮ ਦਾ ਨਸ਼ਾ ਲੈਣ ਲਈ ਜਿਹੜਾ ਉੱਥੇ ਗਿਆ ਸੀਗਾ, ਕੀ ਇਹ ਬੰਦਾ ਵੀ ਗਿਆ ਸੀਗਾ ਉੱਥੇ?
ਜੀ ਬਿਲਕੁਲ, ਜਿਹੜਾ ਇਹ ਬੱਚਾ ਸੀਗਾ ਆਪਦੇ ਦੋਸਤ ਦੇ ਨਾਲ ਗਿਆ। ਅਸੀਂ ਇਸ ਗੱਲ ਤੋਂ ਬਿਲਕੁਲ ਨਹੀਂ ਮੁੱਕਰਦੇ, ਕਿਉਂਕਿ ਆਪਦੇ ਦੋਸਤ ਨਾਲ ਗਿਆ, ਆਪਦੇ ਦਾਦੇ ਦੇ ਵਾਸਤੇ ਚਲੋ ਗਿਆ, ਪਰ ਕਿਸੇ ਵੀ ਪੁਲਿਸ ਦੇ ਨਾਲ ਹੱਥੋਂ ਪਾਈ ਦੇ ਵਿੱਚ ਸਾਡਾ ਬੱਚਾ ਇਨਵੋਲਵ ਨਹੀਂ ਹੈਗਾ, ਇਹ ਅਸੀਂ ਹਿੱਕ ਠੋਕ ਕੇ ਕਹਿ ਸਕਦੇ।
ਪਿਛਲੇ ਅਗਰ ਪਿਛੋਕੜ ਰਿਕਾਰਡ
ਹੁਣ ਤੁਸੀਂ ਕੀ ਕਰ ਰਹੇ?
ਦੇਖੋ, ਅਸੀਂ ਰਾਤ ਵੀ ਸਾਰੀ ਰਾਤ 11 ਵਜੇ ਤੱਕ ਗੱਲਬਾਤ ਲਈ ਆਏ ਸੀ, ਹੁਣ ਵੀ ਸਵੇਰ ਦੇ ਆਏ ਆ।
ਦੀ ਗੱਲ ਕਰੀਏ
ਜਦੋਂ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੇ ਬੰਦੇ ਦੀ ਅਰੈਸਟ ਪੈ ਗਈ, ਉਹ ਪਰਚਾ ਹੋ ਗਿਆ, ਤਾਂ ਫਿਰ ਸਾਡੇ ਕੋਲ ਕੀ ਹਥਿਆਰ ਬਚਦਾ? ਅਸੀਂ ਆਪਦਾ ਰੋਸ ਪ੍ਰਦਰਸ਼ਨ ਹੀ ਕਰ ਸਕਦੇ ਹਾਂ, ਉਹ ਕਰਨ ਲਈ ਅਸੀਂ ਇੱਥੇ ਆਏ ਆ। ਜੇ ਕੋਈ ਸਾਨੂੰ ਸੀਨੀਅਰ ਅਧਿਕਾਰੀ ਆ ਕੇ ਇਹ ਤੁਹਾਨੂੰ ਦੱਸਦਾ ਵੀ ਤੁਹਾਡਾ ਮੁੰਡਾ ਭਾਈ ਛੱਡਦੇ ਨੇ ਜਾਂ ਕਿਵੇਂ ਬਚ ਸਕਦਾ, ਜਾਂ ਉਹਦਾ ਪਰਚੇ ਜੋ ਨਾ ਕੱਢ ਦਿੰਦੇ ਆ, ਤਾਂ ਫਿਰ ਸਾਡੀਆਂ ਜਥੇਬੰਦੀਆਂ ਬਾਕੀ ਵੀ ਆ ਰਹੀਆਂ, ਅਸੀਂ ਮੀਟਿੰਗ ਕਰਕੇ ਆਪਦਾ ਅਗਲਾ ਫੈਸਲਾ ਲੈ ਲਵਾਂਗੇ।
ਤਾਂ ਹੁਣ ਜਿਹੜਾ ਪੂਰਾ ਤੌਰ ਤੇ ਜਿਹੜਾ ਥਾਣਾ ਸਦਰ ਬੰਦ ਰਹੇਗਾ ਤੁਹਾਡੇ ਵੱਲੋਂ?
ਦੇਖੋ, ਅਸੀਂ ਹੁਣ ਇਕੱਤਰ ਹੋਏ ਆ, ਤੁਹਾਨੂੰ ਵੀ ਤੁਹਾਡਾ ਧੰਨਵਾਦ, ਤੁਸੀਂ ਪਹੁੰਚੇ ਹੋ ਸਾਡੇ ਨਾਲ। ਜੇ ਕੋਈ ਸੀਨੀਅਰ ਅਧਿਕਾਰੀ ਗੱਲ ਕਰਦਾ ਤਾਂ ਅਸੀਂ ਅਗਲਾ ਫੈਸਲਾ ਲਵਾਂਗੇ, ਨਹੀਂ ਫਿਰ ਅਸੀਂ ਆਪਦਾ ਜੋ ਵੀ ਪ੍ਰੋਟੈਸਟ ਹੈਗਾ ਜਿੰਨੇ ਜੋਗੇ ਹੋਏ ਜੋ ਕਰ ਸਕਦੇ ਹੋਏ ਕਰਾਂਗੇ, ਕਿਉਂਕਿ ਇਹ ਸਰਾਸਰ ਧੱਕੇਸ਼ਾਹੀ ਆ। ਜਿਹੜੇ ਬੰਦੇ ਪੁਲਿਸ ਦੀ ਸ਼ਹਿ ਤੇ ਹੀ ਨਸ਼ਾ ਵੇਚਦੇ ਹੋਣ, ਪੁਲਿਸ ਦੇ ਹੀ ਗਲ ਪੈਂਦੇ ਹੋਣ, ਪੁਲਿਸ ਦਾ ਹੀ ਸਿਰ ਪਾੜਦੇ ਹੋਣ, ਉਹ ਫੜੇ ਨਾ ਜਾਣ ਤੇ ਜਿਹੜਾ ਕੋਈ ਜਵਾਕ ਫੜਿਆ ਉਹਨੂੰ ਫੜ ਕੇ ਦੂਜੇ ਵਾਲੇ ਬੰਦ ਕਰੋ।
ਇਹ ਮਾਮਲਾ ਜਿਹੜਾ ਪੁਲਿਸ ਨਾਲ ਜਿਹੜੀ ਹੋਈ ਹੈ ਧੱਕੇ ਮੁੱਕੀ, ਉਹ ਕਿਸ ਜਗ੍ਹਾ, ਪਿੰਡ ਕਿਹੜਾ?
ਇਹ ਕੋਈ ਲੰਗੇਆਣਾ ਪਿੰਡ ਦੱਸਦੇ ਜੀ, ਇੱਧਰਲੇ ਪਾਸੇ ਆ ਮੱਲਾਂ ਵਾਲੇ ਰੋਡ ਤੇ ਜੀ।
ਹਾਂ।
ਸਰ, ਪੁਲਿਸ ਜਰਾ ਸਰਾਸਰ ਧੱਕਾ ਕਰ ਰਹੀ ਹੈ, ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ।
ਕੀ ਮਾਮਲਾ ਕੀ ਹੈ ਜੀ? ਮਾਮਲਾ
ਮਾਮਲਾ ਸਰ ਇਹ ਹੈ ਕਿ ਮੇਰੇ ਫਾਦਰ ਸਾਹਿਬ ਨੂੰ ਥੋੜੀ ਹਾਰਟ ਦੀ ਪ੍ਰੋਬਲਮ ਹੈ। ਮੁੰਡੇ ਨੂੰ ਅਸੀਂ ਇਹਨੂੰ ਭੇਜਿਆ ਕਿ ਸਾਨੂੰ ਕਿਤੋਂ ਫੀਮ ਪਤਾ ਕਰਕੇ ਦਿਓ। ਚਿੱਟਾ ਦਾ ਘਰ ਘਰ ਆਮ ਮਿਲਦਾ ਪਿਆ ਜੀ, ਉਹ ਤਾਂ ਜਿੱਥੋਂ ਮਰਜ਼ੀ ਲੈ ਲਓ। ਠੀਕ ਹੈ, ਭੇਜਿਆ ਸੀ ਇਹਨੂੰ, ਇਹਨੇ ਪਤਾ ਕੀਤਾ ਲਾਗੇ ਤੱਕ ਦੇ ਪਿੰਡਾਂ ਚੋਂ ਨਹੀਂ ਮਿਲੀ। ਫਿਰ ਇਹਨਾਂ ਨੂੰ ਕਿਸੇ ਦੱਸਿਆ ਸ਼ਹਿਰੋਂ ਵੀ ਲੰਘਿਆਂ ਨੇ ਪਿੰਡ ਚੋਂ ਮਿਲ ਜਾਂਦੀ ਹੈ।
ਉੱਥੇ ਫੀਮ ਖੁੱਲੀ ਹੈ
ਆਮ ਹੀ ਸ਼ਰੇਆਮ ਉਹਨਾਂ ਦੇ ਇੰਨੇ ਤਕੜੇ ਵੇਖੋ ਜਜ਼ਬੇ ਵੇਖੋ ਉਹਨਾਂ ਦੇ ਕਿੰਨੇ ਪੁਲਿਸ ਵਾਲਿਆਂ ਦੇ ਗਲ ਪਏ ਨੇ, ਉਹ ਉੱਥੋਂ ਦੇ ਨਸ਼ਾ ਤਸਕਰ।
ਤੇ ਤੁਹਾਡਾ ਮੁੰਡਾ ਉੱਥੇ ਕੀ ਕਰਨ ਗਿਆ ਸੀ?
ਅਫੀਮ ਲੈਣ ਵਾਸਤੇ ਗਿਆ, ਤੋਲਾ ਅਫੀਮ 2000 ਰੁਪਇਆ ਉਹਨੂੰ ਦਿੱਤਾ।
ਤੇ ਉਹ ਉੱਥੇ ਨਸ਼ਾ ਲੈਣ ਫਿਰ ਇਹਨਾਂ ਨੂੰ ਗਿਆ?
ਹਾਂਜੀ ਹਾਂਜੀ।
ਉਹ ਵੀ ਖਾਂਦਾ?
ਨਹੀਂ ਜੀ, ਬਿਲਕੁਲ ਉਹ ਨਸ਼ਾ ਨਹੀਂ ਕਰਦਾ।
ਹਾਂਜੀ। ਤੇ ਉਹ ਕਾਹਦੇ ਵਾਸਤੇ ਲੈਣ ਗਿਆ ਸੀ?
ਦਾਦੇ ਆਪਣੇ ਵਾਸਤੇ।
ਕੀ ਮੰਗ ਕਰ ਰਹੇ ਹੋ ਤੁਸੀਂ?
ਮੰਗ ਕਰ ਰਹੇ ਹਾਂ ਸਰ, ਇਨਸਾਫ ਹੋਣਾ ਚਾਹੀਦਾ ਜੀ।
ਇੱਥੇ ਹੁਣ ਥਾਣਾ ਸਿਟੀ ਦੇ ਬਾਹਰ ਕੀ ਕਰਨ ਲੱਗੇ ਜੇ?
ਸਰ, ਜੇ ਤਾਂ ਕੋਈ ਸੀਨੀਅਰ ਅਧਿਕਾਰੀ ਆ ਕੇ ਸਾਡੇ ਨਾਲ ਗੱਲ ਕਰਦੇ ਨੇ, ਜਿਵੇਂ ਸਾਨੂੰ ਰਾਤੀ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਮੁੰਡਾ ਬਿਲਕੁਲ ਨਿਰਦੋਸ਼ ਹੈ, ਪਿੰਡ ਦੇ ਸਰਪੰਚ ਨੇ ਵੀ ਕਹਿਤਾ ਕਿ ਮੁੰਡਾ ਮੇਰੇ ਕੋਲ ਖੜਾ ਸੀ, ਬਿਲਕੁਲ ਵਿੱਚ ਇਨਵੋਲਵ ਨਹੀਂ ਹੈਗਾ। ਉਹ ਵੀ ਥੋੜੀ ਦੇਰ ਤੱਕ ਆ ਰਿਹਾ, ਤੁਹਾਨੂੰ ਵੀ ਉਹਨੂੰ ਮਤਲਬ ਪੁੱਛ ਲਿਆ ਜੇ ਤੁਸੀਂ ਵੀ ਉਹਨਾਂ ਨੂੰ। ਉਹਦੇ ਕੋਲ ਬੰਦਾ ਖੜਾ ਹੋਇਆ ਸੀ, ਉਹਦੇ ਕੋਲੋਂ ਬਾਂਹ ਫੜ ਕੇ ਲੈ ਗਿਆ।
ਮੁੰਡਾ ਹੁਣ ਕਿੱਥੇ ਹੈ ਜੀ?
ਮੁੰਡਾ ਹੀ ਅੰਦਰ ਹੀ।
ਕੀ ਕਹਿੰਦੇ ਹੁਣ?
ਹੁਣ ਕਹਿੰਦੇ ਨੇ ਇਹ ਪਰਚਾ ਕੱਟਦਾ, ਕੋਰਟ 'ਚ ਪੇਸ਼ ਕਰਨਾ ਜੀ।
ਸਾਡੇ ਕੋਲ ਮੁਕੱਦਮਾ ਦਰਜ ਹੈ ਜੀ। ਸਾਡੀ ਪੁਲਿਸ ਪਾਰਟੀ ਗਈ ਸੀ ਰੇਡ ਕਰਨ ਵਾਸਤੇ, ਉਹਦੇ ਸੱਟਾਂ ਮਾਰੀਆਂ। ਇੱਕ ਜਿਹੜਾ ਮੇਨ ਦੋਸ਼ੀ ਹੈ, ਉਹਦੇ ਘਰ ਇਹ ਵੀ ਦੋਸ਼ੀ ਉੱਥੇ ਮੌਜੂਦ ਸੀ, ਉਹਨਾਂ ਦੇ ਨਾਲ ਸੀ। ਤੇ ਉਹ ਜਿਹੜੇ ਕਰਮਚਾਰੀ ਦੇ ਸੱਟ ਲੱਗੀ, ਉਹਦੇ ਬਿਆਨ ਤੇ ਅਸੀਂ ਜਿਹੜੀ FIR ਦਰਜ ਕੀਤੀ ਹੈ ਤੇ ਅਗਲੀ ਕਾਰਵਾਈ ਜਿਹੜੀ ਅਸੀਂ ਕਰ ਰਹੇ ਹਾਂ।
ਤੇ ਪਰ ਇਹਨਾਂ ਨੇ
ਇਹਦਾ ਪਿੰਡ ਬਾਰੇ ਕੀ ਹੈ ਜੀ, ਜਿਹੜਾ ਉੱਥੋਂ ਕਰੀਬ 24-25 ਕਿਲੋਮੀਟਰ ਦੂਰ ਹੈ ਤੇ ਸਮਗਲਰ ਦੇ ਘਰ ਦੇ ਵਿੱਚ ਇਹ ਮੌਜੂਦ ਸੀ। ਜਿਹੜੇ ਕਰਮਚਾਰੀ ਦੇ ਸੱਟਾਂ ਵੱਜੀਆਂ ਤੇ ਜਿਹੜਾ ਕਰਮਚਾਰੀ ਮੌਕੇ ਤੇ ਸੀ, ਉਹਨਾਂ ਦੇ ਬਿਆਨਾਂ ਦੇ ਮੁਤਾਬਕ ਇਹ ਜਿਹੜਾ ਕਰਮਚਾਰੀ, ਇਹ ਜਿਹੜਾ ਵਿਅਕਤੀ ਹੈ, ਇਹ ਮੌਕੇ ਤੇ ਹਾਜ਼ਰ ਸੀ ਤੇ ਇਹ ਉਹਨਾਂ ਦੇ ਨਾਲ ਇਹਦੀ ਅਟੈਚਮੈਂਟ ਹੈ ਪੂਰੀ ਤੇ ਲੜਾਈ ਝਗੜੇ 'ਚ ਸ਼ਾਮਲ ਸੀ।
ਕੁਛ ਤੁਹਾਡੇ ਬੰਦੇ ਵੀ ਕਹਿੰਦੇ ਫੱਟੜ ਦੱਸੇ ਜਾ ਰਹੇ।
ਸਾਡੇ ਕਰਮਚਾਰੀ ਦੇ ਇੱਕ ਕਾਫੀ ਸੀਰੀਅਸ ਸੱਟ ਲੱਗੀ ਹੈ, ਜਿਹੜਾ ਹਸਪੀਟਲ ਐਡਮਿਟ ਹੈ।
ਕੀ ਨਾਂ ਨਾ ਜੀ?
ਰਕੇਸ਼ ਸਿੰਘ।
ਝੂਠੇ ਪਰਚੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਨੌਜਵਾਨਾਂ ਨੂੰ ਝੂਠੇ ਪਰਚੇ ਫਸਾਉਣਾ ਬੰਦ ਕਰੋ।
ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੱਲੋਂ।